ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜੇ ਗੱਲਬਾਤ ਕਰ ਲਈਏ, ਬਾਈ ਚਮਕੌਰ ਦੇ ਘਰੇ ਪਹੁੰਚੇ ਹੋਏ ਆ। ਬੱਛੀਆਂ ਦਿਖਾਵਾਂਗੇ ਸੱਜਣੋ ਤਿੰਨ, ਦੋ ਦਿਖਾਵਾਂਗੇ ਤਾਜ਼ੀਆਂ ਸੂਈਆਂ। ਆਹ ਬੱਛੀ ਗੱਭਣ ਆ ਗਈ ਤੇ ਆਹ ਹੈਗੀ ਆ ਬਿਲਕੁਲ ਤਾਜ਼ੀ ਸੂਈ ਆ, ਤੇ ਨਾਲ ਵੀ ਇਹਦੇ ਸੱਜਣੋ ਬੱਛੀ ਆ ਲੱਗਿਆ। ਇਹਦੀ ਬੱਛੀ ਤੇ ਵੀ ਮਾਰ ਦੇ ਇੱਕ ਵਾਰੀ ਕੈਮਰਾ ਵੀ। ਬੱਛੀ ਵੀ ਟੌਪ ਕੁਆਲਿਟੀ ਦੀ ਆ, ਗੁਲਾਬੀ ਨੋਜ਼ ਚ ਆ ਗਈ, ਗੁਲਾਬੀ ਨੱਕ ਚ ਆ ਗਈ। ਮੇਰਾ ਕਹਿਣ ਦਾ ਭਾਵ ਚੰਗੇ ਸੀਮਨ ਦੀ ਆ। ਤੇ ਇੱਕ ਆ ਹੈਗੀ ਆ ਬਾਈ ਐਚ ਐਫ ਤੇ ਜਰਸੀ ਦਾ ਕ੍ਰਾਸ। ਰੰਗ ਰੂਪ ਇਹਦਾ ਐਚ ਐਫ ਵਾਲਾ, ਬਾਡੀ ਇਹਦੀ ਜਰਸੀ ਵਾਲੀ ਆ, ਫੇਸ ਕੁਆਲਿਟੀ ਤੋਂ ਲਾ ਕੇ, ਕੰਨਾਂ ਤੋਂ ਲਾ ਕੇ। ਤੇ ਜਿਹੜੀ ਨਾਲ ਇਹਦੇ ਬੱਛੀ ਆ ਨਾ, ਫਿਰ ਬੱਛੀ ਸੱਜਣੋ ayershire ਦੇ ਵਿੱਚ ਆ ਗਈ, ਪਿਓਰ ayershire ਦੇ ਵਿੱਚ। ਕੁਆਲਿਟੀ ਕਬੂਲਟੀ ਆ ਗਈ ਫੁੱਲ ਟੌਪ ਜਮੈਨ, ਲੰਬਾਈ ਲੰਬੂਈ, ਬੂਥੀ ਬਾਥੀ, ਰੰਗ ਰੂਪ ਪਿਓਰ ayershire ਦੇ ਵਿੱਚ ਆ ਗਈ। ਤੇ ਬਾਕੀ ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾਵਾਂਗੇ। ਜਿਹੜਾ ਕੱਲੀ ਕੱਲੀ ਦਾ ਰੇਟ ਆ, ਰੇਟ ਵੀ ਸੱਜਣੋਂ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ।
ਸਤਿ ਸ਼੍ਰੀ ਅਕਾਲ ਭਰਾਵਾਂ ਨੂੰ ਪਹਿਲਾਂ ਤਾਂ।
ਹੋਰ ਕਿਵੇਂ ਆ?
ਵਧੀਆ ਵਧੀਆ ਵੀਰੇ।
ਹਾਂ, ਕੰਮਕਾਰ ਚੰਗਾ ਚੱਲਦਾ ਨਾ ਬਾਬੇ ਦੀ ਕਿਰਪਾ ਨਾਲ?
ਕੰਮ ਕਾਰ ਵਧੀਆ ਚੱਲ ਰਿਹਾ ਪਰ ਪ੍ਰਮਾਤਮਾ ਦੀ ਕਿਰਪਾ। ਹਾਂ ਵਧੀਆ ਵਧੀਆ, ਹਾਂ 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 ਪਹਿਲੇ ਨੰਬਰ ਤੇ ਕਰ ਲਓ ਭਰਾ ਮੇਰਾ।
ਕੰਮਕਾਰ ਚੰਗਾ। ਸ਼ੁਰੂ ਇੱਥੋਂ ਕਰ ਲਈਏ, ਖੋਲ ਦੋ ਗਿਆਨੀ ਜੀ, ਤੋੜ ਦੋ।
ਦੂਜਾ ਸੂਆ ਭਰਾ ਮੇਰਾ, ਸੂਈ ਸਵਾਈ ਜੇ ਸੂਈ ਆ ਉਹ ਤਾਜੀ ਸੂਈ ਜੇ ਉਹ ਵੀ ਆ ਭਰਾ ਮੇਰਾ।
ਸੂਆ ਦੂਜਾ, ਤਾਜੀ ਸੂਈ, ਜੇਰ ਡੰਨ, ਜੇਰ ਹੈਗੀ ਆ ਡੰਨ ਇਧਰਲੇ ਬੰਨੇ, ਤੇ ਹੁਣ ਮਾਰਦੇ ਘਰੀ ਇਧਰਲੇ ਬੰਨੇ।
ਥਣ ਲੇਵਾ ਤਾਂ ਬਾਈ ਯਾਰ ਪੁੱਛਣ ਦੱਸਣ ਦੀ ਲੋੜ ਹੀ ਨਹੀਂ ਹੈਗੀ ਭਰਾ ਹਨਾ।
ਜਿੱਡੀ ਕਾਫ ਓਡਾ ਦਾ ਆਰਡਰ ਇਹਦਾ, ਕੱਦ ਵਿੱਡ ਜਿੱਡਾ ਕਿਹਦਾ ਹੈਗਾ ਓਡਾ ਹੀ ਇਹਦਾ ਆਰਡਰ ਆ।
ਜਗਾੜ ਵਾਲਾ ਪੜਾ ਲਈ ਫਿਰਦੇ ਆ ਪੈਰ ਨਾਲ ਲੇਵਾ।
ਤੇ ਜਿਹੜਾ ਥਣ ਲੱਗਿਆ, ਥਣ ਲੱਗਿਆ ਇਹਨੂੰ ਸੱਜਣੋ ਟੌਪ ਕੁਆਲਿਟੀ ਦਾ ਬਿਲਕੁਲ। ਐ ਨੂੰ ਲੈ ਚੱਲ, ਐ ਨੂੰ ਇਧਰਲੇ ਬੰਨੇ ਤੋੜ ਕੇ ਦਿਖਾ ਦੇ। ਆਰਡਰ ਹੈਗਾ ਬਾਈ ਫੁੱਲ ਸਾਈਜ਼ ਦੇ ਵਿੱਚ।
ਤੇ ਥਾਂ ਥੁਣ ਦੀ ਠੰਡ ਸੀਲ ਸੀਲ ਬਾਕਸ ਲੱਗ ਬਹੁਤ ਆ ਵੀਰੇ ਯਾਰ।
ਇਧਰਲੇ ਅਗਲੇ ਬੰਨੇ ਦਿਖਾ ਦੇ ਕਰੀ ਇੱਥੋਂ, ਇਧਰਲੇ ਬੰਨੇ ਦਿਖਾ ਦੇ ਆਰਡਰ ਇੱਥੋਂ। ਚਾਰੇ ਥਣ ਦਾ ਸਾਈਜ਼ ਇੱਕੋ ਜਿਹਾ ਆ ਗਿਆ ਹਨਾ, ਗਾੜੀ ਪਿਛਾੜੀ ਦਾ।
ਹਾਂ ਬਿਲਕੁਲ, ਹਾਂ ਗਾੜੀ ਪਸਾੜੀ ਬਰਾਬਰ ਹੈ ਵੀਰੇ ਯਾਰ।
ਤੇ ਕਲਰ ਇਹਦਾ ਆ ਗਿਆ ਸੱਜਣੋ ਬਲੈਕ ਹਨਾ, ਥੋੜੀ ਥੋੜੀ ਐਚ ਐਫ ਦੇ ਵਿੱਚ ਆ ਗਈ ਹੈ ਨਾ,
ਬਲੈਕ ਕਲਰ ਦੇ ਵਿੱਚ ਆ ਗਿਆ, ਕ੍ਰਾਸ ਆ ਗਿਆ ਜਰਸੀ ਦੇ ਐਚ ਐਫ ਦਾ ਵਿੱਚ ਕ੍ਰਾਸ ਆ ਵੀਰੇ ਇਹਦਾ।
ਕਿਉਂਕਿ ਐਚ ਐਫ ਦਾ ਕ੍ਰਾਸ ਹੋਣ ਨਾਲ ਦੁੱਧ ਦੀ ਮਾਤਰਾ ਵਧਾ ਦੂਗੀ ਤੇ ਜਰਸੀ ਦਾ ਅੰਗ ਇਹਦੇ ਚ ਹੋਣ ਨਾਲ ਇਹ ਵਧਾ ਦੂਗੀ ਸੱਜਣੋ ਫੈਂਟ ਪਰਸੈਂਟੇਜ। ਤੇ ਬਾਕੀ ਤੁਰਦੀ ਮਸਾਂ ਝੂਲ ਝੂਲ ਕੇ ਸਿਸਟਮ ਉਹੀ ਆ।
ਲੇਵਾ ਬੈਰ ਨੇ ਲੈ ਕੇ ਬਹੁਤ GuRi ਲੇਵਾ ਬੜਾ ਬੈੜਾ ਲੱਗਿਆ ਬੈਰ ਦੇ ਯਾਰ।
ਕਮਾਲ ਆ ਬਾਈ ਇੱਥੋਂ।
ਦਿਖਾ ਦੇ ਬੈਰ ਨੂੰ ਸਾਰੇ ਬਾਈ, ਚਾਰੇ ਪਾਸੋਂ ਦਿਖਾ ਦੇ, ਥਾਂ ਥੁਣ ਕਿਤੇ ਰਹਿ ਜਾਵੇ ਬਾਈ ਬਣ ਕੇ ਕੱਚਾ।
ਹਾਂ, ਉਰਲੇ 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 ਬੰਨੇ ਰਹਿਣ ਨਹੀਂ ਦਿੰਦੇ ਕਿਸੇ ਪੱਖ ਤੋਂ।
ਦੇਖ ਫੇਸ ਕੁਆਲਿਟੀ ਦੇਖ
ਇੱਥੋਂ ਦਾ ਦਿਖਾ ਦੇ ਫੇਸ ਕੁਆਲਿਟੀ ਕਰੀ ਹੋਈ, ਘੁਮਾ ਦੇ ਘੁਮਾ ਦੇ, ਐਂ ਦਬਾ ਦੇ ਕਰਾਂ।
ਕਿ ਘੁਮਾ ਦੇ ਘੁਮਾ ਦੇ ਘੁਮਾ ਦਿਖਾ ਦੇ ਕਿਸੇ ਨੂੰ।
ਆਰਡਰ ਦਿਖਾ ਦੇ ਇੱਥੋਂ। ਥਣ ਥੁਣ ਹੈਗਾ ਬਾ ਕਮਾਲ। ਇੱਥੋਂ ਲੈ ਆਓ ਜੀ, ਇੱਥੇ ਹੋ
ਇੱਥੇ ਮੁੱਠੀ ਲਾ ਦੇਖ ਲੈ ਬਾਈ ਜਮਾ ਕੋਈ ਚੱਕਰ ਹੀ ਕੋਈ ਨਹੀਂ ਹੋਇਆ ਕੋਈ।
ਕੁਆਲਿਟੀ ਕਬੂਲਟੀ ਹੈਗੀ ਆ ਫੁੱਲ ਟੌਪ ਹਨਾ।
ਦੇਖ ਝਾਕਣੀ ਝੁਕਣੀ ਬਹੁਤ ਸੋਹਣੀ ਸੁੰਦਰ ਹੈ ਬਾਈ ਜਿੰਨੀ ਹੈਗੀ ਆ।
ਹਾਂ, ਤਾਰਾ ਦਾ ਅੰਦਰ ਦਿਖਾਵਾਂਗੇ ਅੰਦਰ।
ਮਾਰ ਦੇ ਤਾਰਾ ਮਾਰ ਦੇ, ਕੋਈ ਚੱਕਰ ਨਹੀਂ ਹੈ, ਕਿਹੜਾ ਮੁੱਕਦੀ ਐ। ਮਾਰ ਦੇ ਮਾਰ ਮਾਰ ਦਿਖਾ ਦੇ ਤਾਂ ਮਾਰ ਦੇ ਇੱਕ ਧਾਰ ਮਾਰ ਦੇ ਲੈ ਐ ਉਹ ਆਪਾਂ ਕਿੰਨੀ ਦੂਰ ਬਦਲਦਾ।
ਠੀਕ ਹੈ ਗੱਲ,
ਦੂਜੇ ਦੀ ਮਾਰ ਦੇ।
ਠੀਕ ਹੈ ਗੱਲ।
ਕੈਂਚੀ ਲੋਟ ਮਾਰਦਾ ਹੈ ਧਾਰਾਂ ਵੀ।
ਉਂਗਲ ਦੁਖੀ ਥੋੜੀ, ਉਂਗਲ ਦੀ ਪ੍ਰੋਬਲਮ ਆਈ ਪਿਆ।
ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੈ ਚੱਲ ਅੰਦਰ।
ਉੱਥੇ ਆਪਾਂ ਮਾਰ ਦਿਖਾਵਾਂ ਸਾਰੀ।
ਆਰਡਰ ਉਡਰ ਆ ਗਿਆ ਬਾਈ ਫੁੱਲ ਸਾਈਜ਼ ਦੇ ਵਿੱਚ।
ਸੀਲ ਠੰਡੀ, ਜੇਰ ਜੂਰ ਪ੍ਰੋਪਰ ਪੈ ਗਈ ਬਾਈ ਯਾਰ ਜਮਾ ਬਿਲਕੁਲ।
ਜੇਰ ਇਹਦੀ ਡਨ ਆ, ਟੋਕਰਾ ਜੇਰ ਦਾ ਮਾਰਿਆ ਕੱਢ ਕੇ ਨਾ।
ਹਾਂ, ਦੁੱਧ ਵਾਲਾ ਪੀਸ ਆ ਭਰਾ ਮੇਰਾ, ਗੁੱਠਾਂ ਗੁੱਠਾਂ ਬਹੁਤ ਨੇ।
ਹਾਂ, ਤੇ ਇੱਥੋਂ ਦਿਖਾ ਦੇ ਤੇ ਇੱਥੋਂ ਕਹਿ ਰਹੀ ਅਗਲੇ ਬੰਨੇ ਵੀ ਦਿਖਾ ਦੀ, ਆਰਡਰ ਨੇੜੇ ਲਾ ਕੇ ਲੈ ਚਲੋ ਜੀ ਹੌਲੀ ਹੌਲੀ। ਸੂਆ ਆ ਗਿਆ ਦੂਜਾ, ਨਾਲ ਇਹਦੇ ਬੱਛੀ ਵੀ ਫਿਰ ਐਂ ਕਹਿੰਦੇ ਆ ਵੀ ਬੰਨੇ ਹੋਏ ਦਾ ਹਨਾ।
ਬੱਸੀ ਆ ਜਮਾ, ਇਦੋਂ ਵੀ ਵੱਧ ਗਿਆ ਬਾਈ ਯਾਰ, ਵੱਧ ਕੇ ਵੱਧ ਕੇ ਆ। ਉਹ ਪਹਿਲੇ ਸੂਈ ਦੁੱਧ ਵੀਹ ਬਾਈ ਕਿਲੋ ਕੱਢੂ ਬਲੂਨ ਬੱਸੀ ਦੀ।
ਬੱਛੀ ਆ ਗਈ ਸੱਜਣੋ ਪਿਓਰ ayershayr ਦੇ ਵਿੱਚ।
ਨਿੱਕਾ ਨਿੱਕਾ ਕੰਨ ਆ ਬਾਈ, ਬਿਸਕੁਟ ਏਡਾ ਏਡਾ
ਆ ਕੁਆਲਿਟੀ ਕਵੂਲਟੀ ਉਹ ਚ ਵੀ ਫੁੱਲ ਆ, ਤੇ ਜਿਹੜਾ ਇਹਦਾ ਥਾਣਾ ਨਾ, ਥਾਣੇ ਦਾ ਸੱਜਣੋ ਬਾ ਕਮਾਲ ਹੀ ਆ ਗਿਆ। ਥਣ ਥੁਣ ਚ ਨਹੀਂ ਮਾਰ ਖਾਂਦੀ ਕਿਸੇ ਪਾਸੇ, ਆਰਡਰ ਚਲਾ ਲੈ, ਰੰਗ ਰੂਪ ਚਲਾ ਲੈ, ਬਲੈਕ ਕਲਰ ਦੇ ਵਿੱਚ ਆ ਗਈ ਤੇ ਰਹਿੰਦੀ ਖੁੰਦੀ ਕਹਿੰਦੇ ਵੀ ਨਾਲ ਇਹਦੇ ਆ ਗਈ ਸੱਜਣੋ ਬੱਛੀ, ਉਹ ਵੀ ਆ ਗਈ ਪਿਓਰ ayershayr company ਦੀ।
ਰਹਿਣਾ ਖੁੰਦੀ ਬੱਸੀ ਆ ਬਸ। ਐਰ ਸੈਰ ਇੱਕ ਨੰਬਰ।
ਧਾਰਾਂ ਵੀ ਤੁਹਾਨੂੰ ਦਿਖਾਵਾਂਗੇ ਇਹਦੀਆਂ ਮਾਰ ਕੇ।
ਚੋਣ ਚੂਣ ਕਾਹਨੂੰ ਫਿਰ GuRi ਲੱਗਿਆ ਖੁੱਲਾ ਕਾਹਨੂੰ ਆ, ਰੱਬ ਦਾ ਉਮਰ ਲਾਵੇ ਇਹਨੂੰ, ਬਾਹਲਾ ਨਜਾਇਜ਼ ਚੰਗਾ ਚੋਣ ਆ ਜਮਾ ਓਕੇ ਦੀ ਓਕੇ ਦੀ ਰਿਪੋਰਟ ਆ।
ਹੂੰ ਇਹ ਆ ਚਵਾਈ ਚਬੂਈ ਹੈਗਾ, ਓਕੇ ਦੀ ਰਿਪੋਰਟ ਆ। ਹਾਂ ਲੈ ਬੱਛੀ ਦਿਖਾ ਦੀ ਇੱਕ ਵਾਰੀ ਗਰੀ ਕੇਰਾਂ ਹੋਰ ਓਏ,
ਬੱਸੀ ਦਿਖਾ ਦੀ ਲੈ,
ਇੱਕ ਵਾਰੀ ਬੱਛੀ ਦਿਖਾ ਦੀ ਕੇਰਾਂ ਹੋਰ। ਲੈ ਬੱਚਾ ਲਾ ਦੇ ਉਸਤਾਦ, ਮੂੰਹ ਕਰੀਏ ਇਹਦਾ
ਦੇਖੀ ਦੇਖ ਲੈ ਨੰਦੀ ਬਰਾਨੀ ਦੇਖੀ, ਬਾਹਲੀ ਸੋਹਣੀ ਨਹੀਂ ਨਹੀਂ ਲੈ ਐਰ ਸੈਰ ਜਰਾ ਪਿਓਰ ਜਮਾ ਪਿਓਰ ਆ ਵੀਰੇ ਯਾਰ।
ਪਿਓਰ ayershayr ਦੇ ਵਿੱਚ ਆ ਗਈ। ਲੈ ਬੱਚਾ ਲਾ ਦੇ, ਲੈ ਬੱਚਾ ਲਾ ਕੇ ਸੱਜਣੋਂ ਤੁਹਾਨੂੰ ਧਾਰਾਂ ਆਪਾਂ ਹੁਣ ਦਿਖਾ ਦੇਣੇ, ਮਾਰ ਕੇ ਲਾ ਦੂ ਜੀ ਜੀ। ਹਾਂ, ਘਰ ਦੇ ਬੱਚਾ ਬੰਨੇ, ਧਾਰਾਂ ਦਿਖਾ ਦੇ ਮਾਰ ਕੇ ਉਸਤਾਦ।
ਆ ਗਿਆ
ਧਾਰਾਂ ਸੱਜਣੋਂ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਪਿਛਲੇ ਚੋਂ ਵੀ ਮਾਰ ਦੋ ਜੀ।
ਤੇ ਬਾਈ ਦਾ ਇੱਕ ਨੰਬਰ ਆ ਬਾਈ।
ਹਾਂ, ਧਾਰਾਂ ਧੂਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਤੀਆਂ। ਲੈ ਹੁਣ ਪੈਸੇ ਦੱਸ ਦੇ, ਤੇ ਪੈਸੇ ਕਿੰਨੇ ਲਵਾਂਗੇ? ਛੱਡ ਦੇ, ਛੱਡ ਦੇ, ਕੋਈ ਚੱਕਰ ਨਹੀਂ।
ਮੁੱਲ ਦਾ ਬਾਹਠ ਕਰਾ ਲਓ, ਸੱਠ ਕਰਾ ਲਓ ਭਰਾ ਮੇਰੇ, ਸਤਵੰਜਾ ਹਜ਼ਾਰ ਦੀ ਦੇ ਦਾਂਗੇ ਬੈੜ ਇਹ।
ਸਤਵੰਜਾ ਹਜ਼ਾਰ ਦੀ ਬੱਛੀ ਇਹ ਦੇ ਦਾਂਗੇ ਤੇ ਨਾਲ ਇਹਦੇ ਆ ਗਈ ਸੱਜਣੋ ਐਰ ਐਰ ਸ਼ਹਿਰ ਦੀ ਬੱਛੀ ਆ ਗਈ।
ਮਗਰ ਵੀ ਬੱਸੀ ਆ, ਆਪ ਵੀ ਬੱਸੀ ਆ, ਐਰ ਸੈਰ ਬੱਸੀ ਬਹੁਤ ਸੋਹਣੀ ਬਹੁਤ ਆ ਬਾਈ, ਦੇਖੀ ਲੈ ਜਿਵੇਂ ਨਗੀਨੇ ਇੱਕ ਤਰ੍ਹਾਂ ਦਾ ਵੀਰੇ, ਦੇਖੀ ਬਹੁਤ ਸੋਹਣੀ ਪਿਆਰੀ ਬਹੁਤ ਆ ਵੀਰੇ।
ਇੱਥੇ ਇੱਥੇ ਤੋਂ ਚੈੱਕ ਕਰ ਸਕਦੇ ਹੋ, ਐਰ ਸ਼ਹਿਰ ਦੀ ਬੱਛੀ ਆ ਗਈ ਨਾਲ ਤੇ ਆਪ ਆ ਗਈ ਜਰਸੀ ਦੇ ਵਿੱਚ, ਥੋੜਾ ਜਿਹਾ ਐਚ ਐਫ ਦਾ ਕ੍ਰਾਸ ਆ ਗਿਆ, ਕ੍ਰਾਸ ਅੰਗ ਦੇ ਵਿੱਚ ਆ ਗਈ ਥੋੜੀ ਜੀ।
ਕ੍ਰਾਸ ਆ ਹਾਂ ਵੀਰੇ ਯਾਰ। ਹਾਂ ਸਤਵੰ ਬਸ ਕੁੱਲ ਸਤਵੰਜਾ ਹਜ਼ਾਰ ਦੀ।
ਤੇ ਇਹ ਦੇ ਦਾਂਗੇ ਬਾਈ ਕਹਿੰਦਾ ਸਤਵੰਜਾ ਦੀ।
ਲੇਵਾ ਲੂਆ ਬੜਾ ਲੱਗਿਆ, ਡੂਣਾ ਮਖਿਆਲ ਲੱਗਿਆ ਥੱਲੇ ਬਾਈ ਯਾਰ।
ਹਾਂ,
ਹਟ ਕਰਮਾਂ ਵਾਲੀ ਚੱਕ ਲੈ।
ਤੇ ਬਾਕੀ ਥਣ ਥੁਣ ਬਾ ਕਮਾਲ ਲੱਗਿਆ ਨਾ।
ਹਾਂ ਹਾਂ ਬਿਲਕੁਲ, ਥਣ ਥਣ ਬਹੁਤ ਸੋਹਣਾ ਲੱਗਾ ਬਾਈ ਇਹਦੇ,
ਆ ਥਣ ਥੁਣ ਦੀ ਬਾ ਕਮਾਲ ਆ, ਆਰਡਰ ਆ ਗਿਆ ਫੁੱਲ ਜਮਾ ਹੈ ਨਾ। ਤੇ ਹੁਣ ਮਾਰਦੇ ਘਰੀ ਇਹਦੇ ਦੋ ਨੰਬਰ ਵਾਲੀ ਜੀ, ਪਹਿਲਾਂ ਇਹਦੇ ਆਰਡਰ ਤੇ ਮਾਰਦੇ, ਇਹਦੀ ਆਰਡਰ ਕੁਆਲਿਟੀ ਕਰਾ ਦੇ ਚੈੱਕ ਇੱਕ ਵਾਰੀ ਦੇਖਣ ਵਾਲੇ ਸੱਜਣਾ ਨੂੰ ਇੱਥੋਂ ਦਿਖਾ ਦੇ ਮਾਰ ਕੇ ਜਮਾ ਹੈ ਨਾ। ਤੇ ਥਣ ਥੁਣ ਵੀ ਗੁਲਾਬੀ ਲੱਗਿਆ ਤੇ ਲੱਗਿਆ ਬਿਲਕੁਲ ਫਿਕਸ ਆ।
ਖੁੱਲੇ ਲੇਵੇ ਦੀ ਆ।
ਤੇ ਨਾਲ ਇਹਦੇ ਆ ਬੱਛੀ ਆ ਗਈ ਬਾਈ,
ਮਗਰ ਬੱਸੀ ਬਹੁਤ ਸੋਹਣੀ ਆ, ਬੱਸੀ ਵੀ ਦੱਬੀ ਨਸਲ ਵਾਲੀ ਆ ਬਈ, ਚੰਗੇ ਸੀਮਨ ਦੀ ਆ ਬਾਈ ਇਹ ਵੀ ਬਹੁਤ ਬੱਸੀ ਵੀ ਪੂਰੀ ਫੁੱਲ ਐਡ ਦੇ ਵਿੱਚ ਆ ਬੱਸੀ ਵੀ ਜਮਾ।
ਕੱਦ ਵਿੱਡ ਵੀ ਚੰਗਾ ਬੱਛੀ ਦਾ, ਲੰਬਾਈ ਵੀ ਚੰਗੀ ਆ, ਗੁਲਾਬੀ ਨੱਕ ਦੇ ਵਿੱਚ ਆ ਗਈ, ਨਸਲ ਨੁਸਲ ਚੰਗੀ ਆ ਬੱਛੀ ਦੀ, ਇੱਥੋਂ ਚੈੱਕ ਕਰ ਸਕਦੇ ਹੋ, ਤਾਜੀ ਸੂਈ ਆ।
ਹਾਂ ਜਮਾ ਤਾਜੀ ਸੂਈ ਆ ਭਰਾ ਮੇਰੇ ਵਾਲੀ।
ਤੇ ਕੱਦ ਵੱਡੇ ਦਾ ਆ ਗਿਆ ਬਾਈ ਫੁੱਲ ਵੱਡਾ, ਇੱਥੋਂ ਫੇਸ ਕੁਆਲਿਟੀ ਦੇ ਮਾਰਦੇ, ਕੱਦ ਵੱਡਾ ਫੁੱਲ ਵੱਡਾ, ਤੋੜ ਦੋ ਜੀ ਖੋਲ ਕੇ।
ਹਾਂ ਚੱਲ ਤੋਰ ਦਿਖਾ ਦੇ ਕੱਢ ਦੇ।
ਸੂਆ ਕਿਹੜਾ ਚਮਕੌਰੇ ਦਾ?
ਸੂਆ ਦੂਜਾ ਵੀਰੇ,
ਸੂਆ ਦੂਜਾ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ ਹੋਇਆ ਪੌਣਾ ਕੁ ਘੰਟਾ ਹੋ ਗਿਆ, ਪੌਣਾ ਕੁ ਘੰਟਾ ਵੀਰੇ।
ਪੌਣੇ ਇੱਕ ਘੰਟੇ ਦੀ ਸੂਈ ਹੋਈ ਆ, ਨਾਲ ਆ ਗਈ ਬੱਛੀ, ਕੱਦ ਆ ਗਿਆ ਫੁੱਲ ਵੱਡਾ।
ਤੇ ਥਣ ਇਹਦਾ ਆ ਗਿਆ ਜਿਵੇਂ ਗੁਲਾਬੀ ਕਹਿੰਦਾ ਹੁੰਦਾ ਅਕਸਰ,
ਗੁਲਾਬੀ ਥਾਣਾ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਾਣਾ ਲੱਗਿਆ ਵੀਰੇ।
ਆਰਡਰ ਹੈਗਾ ਬਿਲਕੁਲ ਫਿਕਸ ਹਨਾ,
ਹਾਂ, ਟੁੱਟ ਮਾਇ ਲੇਵਾ ਨਹੀਂ ਹੈਗਾ ਐ ਵੀ।
ਆਰਡਰ ਰੱਖਦੀ ਆ ਬਿਲਕੁਲ ਫਿਕਸ। ਕੱਦ ਆ ਗਿਆ ਫੁੱਲ ਵੱਡਾ ਤੇ ਪ੍ਰਿੰਟ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ, ਉਹ ਦੱਸਣ ਦੀ ਲੋੜ ਹੀ ਨਹੀਂ ਹੈਗੀ ਭਰਾਵਾਂ ਨੂੰ।
ਨਾਲ ਇਹਦੇ ਜਿਹੜੀ ਬੱਚੀ ਆ ਉਹ ਵੀ ਬਿਲਕੁਲ ਸੇਮ ਪ੍ਰਿੰਟ ਦੇ ਵਿੱਚ ਹੀ ਆ ਗਈ ਹੈ ਨਾ।
ਹਾਂ, ਕਾ ਹੈਡ ਹੂਡ ਬਹੁਤ ਆ ਭਰਾ ਮੇਰੇ ਬੱਚੀ ਦੀ।
ਕੱਦ ਆ ਗਿਆ ਫੁੱਲ ਵੱਡਾ, ਕੱਦ ਕੁੱਦ ਵਾਲੀ ਕੋਈ ਘਾਟ ਨਹੀਂ ਤੇ ਆਰਡਰ ਆ ਗਿਆ ਬਿਲਕੁਲ ਗੁਲਾਬੀ ਕਲਰ ਦਾ ਤੇ ਥਣ ਵੀ ਗੁਲਾਬੀ ਨੇ ਤੇ ਆਰਡਰ ਹੈਗਾ ਵੀ ਸੱਜਣੋਂ ਫਿਕਸ ਹੈ।
ਹਾਂ, ਠੰਡੀ ਠੁੰਡੀ ਬਥੇਰੀ ਹੈ ਵੀ ਭਰਾ ਮੇਰੇ, ਜਾਤ ਵਾਲੀ ਬਹਿੜਾ ਜ਼ਿਆਦਾ ਦੱਸਣ ਦੀ ਲੋੜ ਹੀ ਨਹੀਂ ਭਰਾਵਾਂ ਨੂੰ।
ਤੇ ਬਾਕੀ ਧਾਰਾਂ ਤੁਹਾਨੂੰ ਦਿਖਾ ਦਾਂਗੇ ਮਾਰ ਕੇ। ਇੱਥੋਂ ਘੁਮਾ ਲਿਆਓ ਜੀ, ਘੁਮਾ ਲਓ ਘੁਮਾ ਲਓ ਘੁਮਾ ਲਓ, ਇੱਥੋਂ ਘੁਮਾ ਲਓ, ਇੱਥੋਂ ਗਹਿਰੀ ਫੇਸ ਕੁਆਲਿਟੀ ਤੇ ਮਾਰਦੀ ਆ ਬਾਈ ਨੇ ਘੁਮਾ ਲਈ ਉਰਲੇ ਬੰਨੇ ਨਾ, ਤੇ ਇੱਥੇ ਇੱਥੇ ਰੋਕ ਲੈ, ਇੱਥੋਂ ਦਿਖਾ ਦੇ ਗਹਿਰੀ ਫੇਸ ਕੁਆਲਿਟੀ, ਘੁਮਾ ਦੇ ਦਬਾ ਦੇ ਕਿਹੜਾ, ਕੋਈ ਗੱਲ ਨਹੀਂ।
ਕਮਾ ਲਿਆ ਮੇਰਾ। ਹਾਂ ਹਾਂ, ਕੋਈ ਨਾ ਕੋਈ ਨਾ, ਕਿਹੜਾ ਦੁਬਾਰਾ ਦੁਬਾਰਾ ਕਿਹੜਾ ਐਂ ਦੁਬਾਰਾ ਕਰਕੇ ਜਦੋਂ ਐਂ ਕਰਦੀ ਆ।
ਤੇਰਾ ਇਹਦਾ ਤੇਰੇ ਤਲਿਆਰੇ ਜਿਹਦਾ ਮੰਨਦੀ ਆ, ਤੇਰਾ ਸੰਗਲੀ ਰੈਂਚ ਦਾ ਇਹਦੇ ਪਾਰ ਗਿਆ।
ਹਾਂ ਉਹ ਹਾਂ ਹਾਂ ਚੰਗਾ, ਉਹ ਵਿੱਚ ਫਾਹੇ ਜਦੋਂ ਫਾ ਜਾਂਦਾ ਨਾ ਉਦੋਂ ਦੁੱਖ ਮੰਨਦੇ ਆ, ਪੀੜ ਮੰਨਦੀ ਆ।
ਹਾਂ, ਕਿਉਂਕਿ ਤੈਨੂੰ ਪਤਾ ਵੀ ਤੂੰ ਪਾਉਣਾ ਥੋੜਾ ਸੋਹਣੀ ਲੱਗਣ ਕਰਕੇ ਵੀ ਥੋੜੀ ਜਾਜਾਂ ਦੀ ਚੀਜ਼ ਆ।
ਨਹੀਂ, ਘੈਂਟ ਲੱਗਦੀ ਆ ਪਰ ਭਰਾ ਮੇਰੇ। ਹਾਂਜੀ ਹਾਂਜੀ, ਠੰਡੀ ਬਥੇਰੀ ਆ।
ਠੰਡੀ ਬਥੇਰੀ ਆ, ਮੱਘਰ ਸਿੰਘ ਹੋਰੀ ਕਹਿੰਦੇ ਵੀ ਠੰਡੀ ਬਥੇਰੀ ਆ।
ਜਾਤ ਵਾਲੀ ਜਾਤ ਵਾਲੀ ਤਾਂ ਤੈਨੂੰ ਪਤਾ ਲੱਤ ਮਾਰਨਾ ਤੇ ਥਾਣਾ ਥਾਣ ਦੇਖ ਲੈ, ਥਾਣ ਥੁਣ ਬਹੁਤ ਚੰਗਾ ਲੱਗਿਆ ਭਰਾ। ਦੇਖੀ
ਘੁਮਾ ਕੇ ਖੜਾ ਦੇ ਬਾਈ, ਇੱਥੋਂ ਘੁਮਾ ਕੇ ਉਰਲੇ ਬੰਨੇ ਮੂੰਹ ਕਰਕੇ ਖੜਾ ਦੇ, ਇੱਥੋਂ ਫੇਸ ਕੁਆਲਿਟੀ ਤੇ ਮਾਰਦੀ ਗਰੀ ਕੈਮਰਾ, ਇੱਥੇ ਜੇ ਰੋਕ ਲਾ। ਹੁਣ ਥੋੜਾ ਬੱਚੇ ਕਰਕੇ ਪਰੇਸ਼ਾਨੀ ਮੰਨਦੀ ਆ, ਕੋਈ ਨਹੀਂ ਅੰਦਰ ਲੈ ਚੱਲ ਘੁਮਾ ਕੇ, ਅੰਦਰ ਚੱਲ ਕੇ ਧਾਰਾਂ ਧੂਰਾਂ ਤੁਹਾਨੂੰ ਆਪਾਂ ਦਿਖਾ ਦਾਂਗੇ ਮਾਰ ਕੇ। ਲੈ ਚੱਲ ਬਾਈ ਇਹਨੂੰ ਥੋੜਾ ਟਕਾਈ ਨਾਲ ਲੈ ਚੱਲੀ, ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ, ਬੱਚੇ ਕਰਕੇ ਭੱਜੂਗੀ ਥੋੜਾ ਜਿਹਾ ਟਕਾਈ ਨਾਲ ਥੋੜਾ।
ਦੇਖ ਹੁਣ ਦਿਖਾ ਦੇ ਲੈ, ਘੂਰ ਲਾ ਮੜਿਆ
ਹਾਂ ਘੂਰ ਲਾ ਮੂਹਰੋਂ।
ਮਾੜੀ ਜਿਹੀ ਘੂਰ ਲਾ ਬਸ, ਇਹਨੇ ਨਾ ਹੋ ਜੂ ਫਿਰ।
ਹਾਂ ਕੱਦ ਵਿੱਡ ਪੂਰਾ ਡਬਲਾ, ਸੂਆ ਦੂਜਾ, ਨਾਲ ਬੱਛੀ ਆ ਤੇ ਅੱਧੇ ਪੌਣੇ ਘੰਟੇ ਦੀ ਸੂਈ ਹੋਈ ਆ। ਤੇ ਧਾਰਾਂ ਤੁਹਾਨੂੰ ਅੰਦਰ ਚੱਲ ਕੇ ਆਪਾਂ ਇਹਦੀਆਂ ਦਿਖਾ ਦਾਂਗੇ ਮਾਰ ਕੇ।
ਹਾਂ, ਜੇਰ ਵਾਲੇ ਬਾਈ, ਇਹਦੇ ਇਹਦੇ ਜੇਰ ਵਾਲੇ ਪੈਣੀ ਆਪਾਂ ਜੇ ਵੀਡੀਓ ਬਣਾ ਲਾਂਗੇ ਫਿਰ।
ਜੇਰ ਬਾਈ ਕਹਿੰਦਾ ਇਹਦੀ ਹਲੇ ਪਈ ਨਹੀਂ ਕਿਉਂਕਿ ਖੜੀ ਆ ਬੱਛੀ ਉਦੋਂ ਦੀ, ਜਦੋਂ ਬੈਠੂਗੀ ਜੇਰ ਡਨ ਹੋ ਜੂ ਤੇ ਇਹਦੀ ਜੇਰ ਵਾਲੀ ਵੀਡੀਓ ਤੁਸੀਂ ਬਾਈ ਤੋਂ ਚੈੱਕ ਕਰ ਲਿਓ।
ਹਾਂ
ਕੱਦ ਬੈੱਡ ਆ ਗਿਆ ਬਾਈ ਪੂਰਾ ਡਬਲ, ਕੁਆਲਟੀਆਂ ਚੰਗੀਆਂ ਨੇ ਬੱਛੀ ਦੇ ਵਿੱਚ, ਨਾਲ ਵੀ ਬੱਛੀ ਆ ਗਈ, ਸੂਆ ਦੂਜਾ। ਲੈ ਬੱਚਾ ਲਾ ਕੇ ਚਮਕੌਰ ਧਾਰਾਂ ਦਿਖਾ ਦੇ ਮਾਰ ਕੇ, ਧਾਰਾਂ ਮਾਰ ਕੇ ਦਿਖਾ ਦੇ ਬੱਚਾ ਲਾ ਕੇ ਇਹਦੀਆਂ।
ਹਾਂ, ਦਿਖਾ ਦੇਣਾ ਦਿਖਾ ਦੇਣਾ ਭਰਾ, ਬਿਲਕੁਲ ਦਿਖਾਵਾਂਗੇ।
ਹਾਂ ਇੱਥੋਂ ਇੱਥੋਂ ਦਿਖਾ ਦੇ ਗਹਿਰੀ ਆਰਡਰ ਕੁਆਲਿਟੀ, ਇੱਥੋਂ ਚੈੱਕ ਕਰਾ ਦੇ ਆਰਡਰ ਕੁਆਲਿਟੀ। ਤਾਂ ਬੱਛੀ ਲਾ ਕੇ ਨਾ ਧਾਰਾਂ ਆਪਾਂ ਤੁਹਾਨੂੰ ਦਿਖਾ ਦੇਣਾ ਮਾਰ ਕੇ ਇਹਦੀਆਂ। ਆ ਗਈ ਬਾਈ? ਹਾਂ ਕਰ ਦੇ ਬੱਛੀ ਬੰਨੇ, ਬੱਛੀ ਕਰਦੇ ਬੰਨੇ ਤੇ ਧਾਰਾਂ ਦਿਖਾ ਦੇ ਮਾਰ ਕੇ, ਤੇ ਉਦੋਂ ਬਾਅਦ ਫਿਰ ਇਹਦਾ ਰੇਟ ਰੂਟ ਵੀ ਪੁੱਛਾਂਗੇ ਬਾਈ ਨੂੰ ਵੀ ਰੇਟ ਇਹਦਾ ਕੀ ਕਰਦੇ ਨੇ।
ਹਾਂ ਹਾਂ, ਆ ਗਈ।
ਤਾਂ ਧਾਰਾਂ ਸੱਜਣੋਂ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਾਂਗੇ ਆ।
ਚਬਾਈ ਦੀ ਇੱਕ ਨੰਬਰ ਆ ਚਬਾਈ ਦੀ ਗੁਰੂ ਦਾ,
ਇਹ ਪੰਪ ਆ ਨਾ, ਗਾਲਾਂ ਦੇ ਵੀ ਮਾਰ ਦੇ ਬਾਈ।
ਬਾਹਲੀ ਚੰਗੀ ਚਬਾਈ ਦੀ ਆ।
ਰੇਟ ਚਮਕੌਰ ਸਿੰਘ
ਰੇਟ ਦਾ ਮੁੱਲ ਅੱਸੀ ਬਿਆਸੀ ਜਿੰਨਾ ਮਰਜ਼ੀ ਕਰਾ ਲਿਆ, ਮਤਲਬ ਪਝੱਤਰ ਕਰਾ, ਬਹੱਤਰ ਹਜ਼ਾਰ ਦੀ ਬੱਸੀ ਦੇ ਦਾਂਗੇ ਭਰਾ ਮੇਰੇ, ਦੇ ਦਾਂਗੇ ਬਸ।
ਬਹੱਤਰ ਦੀ ਬੱਛੀ ਆਪਾਂ ਇਹ ਦੇ ਦਾਂਗੇ।
ਹਾਂ, ਮੁੱਲ ਨਹੀਂ ਕਰਦੇ।
ਆਏ ਬੱਛੀ ਮਿਲੂ ਬਹੱਤਰ ਦੀ, ਦੂਜਾ ਸੂਆ, ਨਾਲ ਵੀ ਬੱਛੀ ਆ ਪ੍ਰਿੰਟਡ ਵਧੀਆ। ਤੇ ਹੁਣ ਗਿਆਨੀ ਜੀ ਤੋਰ ਦੋ ਤਿੰਨ ਨੰਬਰ ਵਾਲੀ ਬੱਛੀ ਖੋਲ ਕੇ, ਇਹ ਮੇਰਾ ਖਿਆਲ ਆ ਗੱਬਣਾ ਬਾਈ ਹਨਾ।
ਇਹ ਗੱਬਾ ਸਾਨੂੰ ਠੰਡੀ ਸੀ ਲਈ ਵੀ ਬਹੁਤ ਆ ਭਰਾ ਮੇਰਾ।
ਠੀਕ ਹੈ ਗੱਲ, ਇਹ ਆ ਗਈ ਗੱਬਣਾ।
ਇਹ ਕਿਆ ਦਿਨ ਕੱਢਦੀ ਹੈ ਚਮਕੌਰ?
ਵੇ ਦੋ ਚਾਰ ਕਦਮ ਲਊ ਭਰਾ ਮੇਰਾ।
ਇਹ ਬਾਈ ਕਹਿੰਦਾ ਦੋ ਚਾਰ ਦਿਨ ਕੱਢ ਦੂਗੀ।
ਇਹ ਕਾਫੀ ਕਲਰ ਦੇ ਵਿੱਚ ਜਰਸੀ ਦੇ ਵਿੱਚ ਹੀ ਇਹ ਆ ਗਈ ਭਰਾ ਮੇਰਾ।
ਜਰਸੀ ਤੇ ਐਚ ਐਫ ਦਾ ਕ੍ਰਾਸ।
ਹਾਂ, ਇਹ ਵੀ ਵਧੀਆ ਹਾਈਟ ਵਾਲੀ ਆ ਬੈਡ ਤਾਂ।
ਕੱਦ ਵਿੱਢੇ ਦਾ ਵੀ ਚੰਗਾ, ਉੱਤੋਂ ਚੜਾਈ ਚੁੜੀ ਬਹੁਤ ਆ ਤੇ ਆਰਡਰ ਇਹ ਰੱਖੂਗੀ ਬਾਈ ਬਿਲਕੁਲ ਫਿਕਸ ਤੇ ਫਸਮਾ।
ਹਾਂ, ਫਾਸਮਾ ਲੇਵਲ ਕੋ ਨਾਲੇ ਥਣ ਵੀ ਮੁੱਠੀ ਦਾ ਕੱਢੂ ਭਰਾ।
ਥਣ ਵੀ ਚੰਗਾ ਬਣਾਊ, ਆਰਡਰ ਬਣਾਊ ਫਿਕਸ ਤੇ ਅਗਲੇ ਬੰਨੇ ਨੂੰ ਵੀ ਆਰਡਰ ਇਹਦਾ ਹੁਣੀ ਜੇ ਮੈਂ ਗੱਲ ਕਰ ਲਾਂ ਵੀ ਜੇ ਮਾਪੀਏ ਆਪਾਂ ਮਾਪਣ 'ਚ ਨਾ ਅਗਲੇ ਥਣ ਤੋਂ ਇੱਕ ਗਿੱਠ ਅੱਗੇ ਨੂੰ ਹੋਊਗਾ। ਇਹ ਇੱਥੋਂ ਦਿਖਾ ਦੇ ਗੈਰੀ, ਤੋਰਾ ਦਿਖਾ ਦੇ ਪਿਛਾਂ ਵਾਲੇ ਬੰਨੇ ਉਰੇ।
ਸੀਲ ਠੰਡੀ ਵਾਧੂ ਆ ਦੇਖੀ।
ਹਾਂ ਤੋਰੀ ਮਾੜੀ ਜੀ ਬਾਈ, ਤੋਰੀ ਮੋੜ ਕੇ ਖੜਿਆ ਲਈ ਉਧਰੋਂ। ਇੱਥੋਂ ਤੋਰਾ ਤੂਰਾ ਚੈੱਕ ਕਰਾ ਦੇ ਸਮਾਰ ਕੇ ਗੈਰੀ। ਤੋਰਾ ਤੂਰਾ ਬਾਲਾ ਭੈੜਾ ਵੱਛੀ ਦਾ ਯਾਰ ਹਨਾ।
ਤੋਰੀ ਦਾ ਬੜੀ ਖੁੱਲੀ ਆ। ਹਾਂ, ਬਹੁਤ ਚੰਗੀ ਆ ਭਰਾ ਮੇਰਾ।
ਤੇ ਚੜਾਈ ਵਾਲੀ ਆ ਗਈ, ਉੱਤੋਂ ਵੀ ਪੂਰੀ ਚੌੜੀ ਆ ਬਾਡੀ ਤੇ ਥੱਲਿਓਂ ਵੀ ਕੁਆਲਿਟੀ ਕਬੂਲਟੀ ਨਾ ਓਕੇ ਦੀ ਰਿਪੋਰਟ ਆ ਜਾਵਾਂ। ਇੱਥੋਂ ਘੁਮਾ ਲਓ ਜੀ, ਇੱਥੋਂ ਘੁਮਾ ਕੇ ਖੜਾ ਦੇ, ਉਰਲੇ ਬੰਨੇ ਖੜਾ ਲਾ ਤੇ ਇੱਥੇ ਰੋਕ ਲਾ। ਘਰ ਨੂੰ ਭੱਜਦੀਆਂ ਨੇ ਹਨਾ, ਘਰ ਕਨੀ ਭੱਜਦੀਆਂ ਨੇ, ਜੀ ਬਾਰੇ ਲੱਗਦਾ ਨਹੀਂ ਇਹਨਾਂ ਦਾ।
ਲੱਗਦਾ ਨਹੀਂ ਇਹਨਾਂ ਦਾ ਕਰਮ ਵਾਲੀਆਂ ਦਾ।
ਇਹ ਦਿਨ ਕਿੰਨੇ ਕੱਢੂ? ਚਲ ਅੰਦਰ ਦਿਖਾ ਦਾਂਗੇ।
ਬਾਈ ਦੋ ਚਾਰ ਕੁ ਦਿਨ ਲਾਊ ਬਾਈ ਯਾਰ।
ਦੋ ਚਾਰ ਦਿਨ ਬਾਕੀ ਨੇ, ਪਰ ਆਰਡਰ ਬਹੁਤ ਸੋਹਣਾ ਬਣਾਊਗੀ, ਥਣ ਬਣਾਊਗੀ ਗੁਲਾਬੀ, ਆਰਡਰ ਵੀ ਸੋਹਣਾ ਬਣਾਊ।
ਬਹੁਤ ਸੋਹਣਾ ਬਾਈ ਯਾਰ।
ਸੂਆ ਕਿਹੜਾ ਸੀ ਬਾਈ ਦਾ?
ਸੂਆ ਦੂਜਾ ਵੀਰੇ।
ਸੂਆ ਦੂਸਰਾ। ਕੋਈ ਪਹਿਲਣ ਦਾ ਕੀ ਰਿਕਾਰਡ ਦੱਸਿਆ ਇਹਦਾ ਕੁਝ?
ਨਹੀਂ, ਪਹਿਲਾਂ ਨੇ ਅਠਾਰਾਂ ਉੱਨੀ ਕਿਲੋ ਤੋਂ ਕਢਾਇਆ ਦਾ ਬਾਈ।
ਠੀਕ ਆ ਗੱਲ,
ਕਿਉਂ ਆਪਣੇ ਘਰ ਦੀ ਹੈ ਨੀ, ਜਿਵੇਂ ਮਾਲਕ ਨੇ ਦੱਸਤਾ ਉਵੇਂ ਆਪਾਂ ਦੱਸ ਦਿੰਦੇ ਹਨਾ।
ਠੀਕ ਆ ਗੱਲ। ਆ ਵਪਾਰੀ ਮੈਂ ਤੁਹਾਨੂੰ ਅਕਸਰ ਕਹਿਣਾ ਹੁੰਦਾ ਵੀ ਉਹੀ ਡਿਟੇਲ ਦਿੰਦਾ ਹੁੰਦਾ ਜਿਹੜੀ ਮਾਲਕ ਉਹਨੂੰ ਦੱਸ ਕੇ ਭੇਜਦਾ।
ਹਾਂ ਹਾਂ
ਤੁਸੀਂ ਬਾਈ ਕਿਤੋਂ ਵੀ ਚੀਜ਼ ਲਓ, ਕੋਈ ਵੀ ਜਾਨਵਰ ਲਓ, ਆਪਣੀ ਵੀਡੀਓ ਤੋਂ ਲਓ ਕਿਤੋਂ ਹੋਰ ਲਓ, ਉਹ ਬਾਈ ਤੁਸੀਂ ਆਪਣੀ ਸਮਝ ਨਾਲ ਖਰੀਦਣਾ ਹੁੰਦਾ ਵੀ ਇਹ ਕਿੰਨਾ ਕੁ ਦੁੱਧ।
ਹਾਂ। ਤੇ ਲੇਵਾ ਲੂਆ ਬਹੁਤ ਭਰੂ ਦੇਖ ਲੈ ਪੂਰੀ ਬੋਰਾ ਲੇਵੇ ਹੈ, ਬਹੁਤ ਭਰੂ ਲੇਵਾ,
ਲੇਵਾ ਲੇਵਾ ਭਰੂਗੀ ਹਜੇ। ਇੱਥੇ ਤੋਂ ਚੈੱਕ ਕਰ ਸਕਦੇ ਹੋ ਆਰਡਰ ਕੁਆਲਿਟੀ ਇਹਦੀ।
ਪੂਰਾ ਫੁੱਲ ਲੇਵੇ ਵਾਲੀ ਆ ਬਾਈ।
ਤੇ ਅਗਲੇ ਬੰਨੇ ਦਿਖਾ ਦੇ ਇੱਥੋਂ। ਓਏ
ਮੁੱਠੀ ਵਾਲਾ ਗੁਲਾਬੀ ਥਣ ਲੱਗਿਆ ਦੇ ਬਾਈ।
ਝੂਠ ਨਹੀਂ ਬੋਲਿਆ ਜੀ ਤੁਹਾਨੂੰ ਮੈਂ, ਅਗਲੇ ਥਾਂ ਤੋਂ ਚਾਹੇ ਆ ਕੇ ਮਾਪ ਲਿਓ, ਇੱਕ ਗਿੱਠ ਅੱਗੇ ਹੋਊਗਾ ਲੇਵਾ
ਹਾਂ, ਲੇਵਾ ਉਨੀ ਬੈਂਕ ਉਨੀ ਮੂਰੇ ਆ ਭਰਾ ਮੇਰਾ। ਆਪਾਂ ਮੁੱਲ ਵੀ ਹੈਰਾਨ ਵਾਲਾ ਕੰਮ ਕਰਨ ਵਾਲਾ ਕਰਾਂਗੇ ਭਰਾ ਮੇਰਾ, ਮੁੱਲ ਨਹੀਂ ਬਾਹਲਾ ਕਰਦੇ ਹੁੰਦੇ।
ਤੇ ਬਣਾਓ ਫਿਕਸ। ਅੱਛਾ ਹਾਂ, ਜਾਨ ਜੂਨ ਬੱਚੀ 'ਚ ਫੁੱਲ ਆ ਗਈ।
ਹਾਂ
ਤੇ ਇੱਥੇ ਤੋਂ ਨਾ ਗਹਿਰੀ ਫੇਸ ਕੁਆਲਿਟੀ ਦਿਖਾਈ ਇਹਦੀ, ਜਦੋਂ ਉਰਲੇ ਬੰਨੇ ਝਾਕੂਗੀ ਫੇਸ ਕੁਆਲਿਟੀ ਤੇ ਮਾਰਦੀ ਕੈਮਰਾ। ਖਾਣ 'ਚ ਥੋੜੀ ਮਗਨ ਆ ਨਾ, ਖਾਣ ਪੀਣ ਦੀ ਖੁੱਲੀ ਆ ਬੱਚੀ ਪੂਰੀ ਬੋਚ।
ਹੋਰ ਹਾਂ, ਥੋੜੀ ਜਿਹੀ ਦੁੱਧ ਵੀ ਭਰਾ ਉਹੀ ਕੱਢੂਗੀ
ਹਾਂ ਇੱਥੋਂ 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 ਗਹਿਰੀ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ ਇਹਦੀ ਤੇ।
ਮਤ
ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਲੰਬੀ ਲੰਬੀ ਵੀ ਫੁੱਲ ਆ ਤੇ ਜਾਨ ਜੂਨ ਵੀ ਬੱਚੀ 'ਚ ਠੀਕ ਆ ਤੇ ਆਰਡਰ ਕੁਆਲਿਟੀ ਵੀ ਓਕੇ ਦੀ ਰਿਪੋਰਟ ਆ।
ਪੂਰੀ ਓਕੇ ਆ ਭਰਾ ਮੇਰਾ। ਵੀਹ ਸਿਰ ਦੁੱਧ ਬੱਸੀ ਬੱਸੀ।
ਖੜਨੀ ਗੁੜਨੀ ਬਹੁਤ ਚੰਗੀ ਆ, ਸ਼ਕੀਨ ਫੁੱਲ ਆ ਗਈ ਹੈ ਨਾ।
ਹਾਂ, ਵੀਹ ਵੀਹ ਸਿਰ ਦੁੱਧ ਨੂੰ ਕੀ ਵਾਲਾ ਭਰਾ ਮੇਰਾ ਗੁਰੀ।
ਠੀਕ ਹੈ ਗੱਲ ਆ। ਲੰਬਾਈ ਦੇਖ ਸਕਦੇ ਹੋ ਇੱਥੇ ਤੋਂ, ਫੁੱਲ ਲੰਬੀ ਆ।
ਪੂਰੀ ਫੁੱਲ ਲੰਬੀ ਆ, ਹਾਈਟ ਵਾਲੀ ਆ।
ਆਰਡਰ ਅੱਗੇ ਪਿੱਛੇ ਦਾ ਰੇਟ ਚਮਕੋ, ਰੇਟ ਦੱਸ ਦੇ ਹੁਣ ਹੈ।
ਬਸ ਸੱਠ ਹਜ਼ਾਰ ਦੀ ਦੇ ਦਾਂਗੇ ਭਰਾ ਮੇਰਾ, ਇਹ ਸੱਠ ਦੀ ਦੇ ਦਾਂਗੇ।
ਇਹ ਦੇ ਦਾਂਗੇ ਸੱਠ ਹਜ਼ਾਰ ਦੀ, ਮਾਨ ਤਾਨ ਜਾ ਕਰ ਦਿਆਂਗੇ।
ਹਾਂ, ਜੇ ਜੋੜਾ ਕਿਸੇ ਨੇ ਕਰ ਲਿਆ ਫਿਰ ਆਪਾਂ ਉਸ ਹਿਸਾਬ ਨਾਲ ਵੀ ਕਰ ਲਾਂਗੇ। ਦੋ ਚੋਂ ਕੋਈ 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 ਵੀ ਕਰੂ ਸੌ ਕਿਲੋਮੀਟਰ ਆਪਾਂ ਪਹੁੰਚ ਕਰ ਦਾਂਗੇ।
ਠੀਕ ਆ ਗੱਲ। ਹਾਂ ਜੋੜਾ ਬਾਈ ਕਹਿੰਦਾ ਜੇ ਇਕੱਠਾ ਕਿਸ ਨੇ ਲੈਣਾ ਉਹ ਸੌ ਕਿਲੋਮੀਟਰ ਆਪਾਂ ਪਹੁੰਚ ਕਰ ਦਾਂਗੇ। ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ।
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਪਝੱਤਰ, ਜ਼ਿਲ੍ਹਾ ਬਰਨਾਲਾ। ਹਾਂ ਵੀਰੇ।
ਇਹਨਾਂ ਤਿੰਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਬਾਈ ਤੋਂ ਲੈ ਜਾਓ। ਧੰਨਵਾਦ ਜੀ।